ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਕਕਹੇੜੀ ਪਲਾਟ, ਜ਼ਿਲ੍ਹਾ ਕੈਥਲ, ਹਰਿਆਣਾ। ਗੁਮਟ ਦੀ ਸੇਵਾ ਚੱਲ ਰਹੀ ਹੈ ਜੀ। ਇਹ ਪਿੱਲਰ ਖੜੇ ਕਰਨ ਵਾਸਤੇ ਇਹਨਾਂ ਤੇ ਗੁਮਟ ਆਏਗਾ। ਆਪ ਜੀ ਦੇਖੋ, ਕੰਮ ਪੂਰੇ ਜ਼ੋਰਾਂ 'ਚ ਆ। ਕੱਲ ਪਿੱਲਰ ਖੜੇ ਕਰ ਦਿੱਤੇ ਸੀ ਜੀ। ਮਟੀਰੀਅਲ ਪੈ ਰਿਹਾ ਜੀ। ਇਹ ਮਟੀਰੀਅਲ ਡਬਲ ਜਾਲ, ਇੱਕ ਥੱਲੇ ਜਾਲ, ਇੱਕ ਆ ਹੁਣ ਉੱਪਰ ਤੁਸੀਂ ਜਾਲ ਦੇਖ ਰਹੇ ਹੋ। ਇਹ ਉੱਪਰ ਜਾਲ ਵੱਜ ਕੇ ਇਹ ਹੁਣ ਆ ਪਿੱਲਰ ਖੜੇ ਹੋ ਗਏ ਆ ਜੀ। ਇਹ ਦੇਖੋ ਜੀ, ਇੱਧਰ ਇਹ ਦੇਖੋ ਜੀ ਆਪ ਜੀ। ਹੁਣ ਇੱਧਰ ਦੇਖੋ, ਇੱਕ ਥੱਲੇ ਜਾਲ ਵੱਜਿਆ ਜੀ, ਇੱਕ ਉੱਪਰ ਵੱਜ ਗਿਆ ਜੀ ਜਾਲ। ਹੁਣ ਉੱਪਰ ਮੇਨ ਪਿੱਲਰ ਆ ਗਿਆ ਜੀ ਉੱਪਰ ਇਹ ਵਾਲਾ। ਕੰਮ ਚੱਲ ਰਿਹਾ ਜੀ ਪੂਰੇ ਜ਼ੋਰਾਂ 'ਚ। ਆਪ ਜੀ ਸੰਗਤ ਦੀ ਹਾਜ਼ਰੀ ਹੇਠ ਆਪ ਜੀ ਅੱਗੇ ਅਰਦਾਸ ਬੇਨਤੀ ਹੈ ਜੀ ਸੰਗਤ ਵੱਲੋਂ, ਜਿਨ੍ਹਾਂ ਦੀ ਵੀ ਉਗਰਾਹੀ ਰਹਿ ਗਈ ਹੈ, ਆਪ ਜੀ ਛੇਤੀ ਤੋਂ ਛੇਤੀ ਪਹੁੰਚਾਉਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।